ਸਤਿ ਸ੍ਰੀ ਅਕਾਲ ਜੀ। Welcome to the very second episode of our second book, Hajra Hajuur Khudaye by Sant Singh Maskeen Ji. Sant Singh Maskeen Ji ਬਾਰੇ ਮੈਨੂੰ ਤਾਂ ਲੱਗਦਾ ਨਹੀਂ ਕਿ ਮੈਨੂੰ ਕੋਈ ਵੱਡੀ ਸਾਰੀ ਜਾਣਕਾਰੀ ਦੇਣੀ ਪਵੇਗੀ ਕਿ ਸੰਤ ਸਿੰਘ ਮਸਕੀਨ ਜੀ ਹੈ ਕੌਣ। ਸੰਤ ਸਿੰਘ ਮਸਕੀਨ ਜੀ ਆਪ ਸਭ ਨੂੰ ਜਿਵੇਂ ਪਤਾ ਹੈ, ਪੰਥ ਦੇ ਮਹਾਨ ਰਤਨ ਸੰਤ ਸਿੰਘ ਮਸਕੀਨ ਜੀ ਨੇ। ਉਹਨਾਂ ਦੇ ਜਾਣ ਤੋਂ ਬਾਅਦ ਪੰਥ ਨੂੰ ਬਹੁਤ ਵੱਡਾ ਘਾਟਾ ਪਿਆ। ਸੰਤ ਸਿੰਘ ਮਸਕੀਨ ਜੀ ਇਸ ਕਿਤਾਬ ਦੇ ਵਿੱਚ ਕੀ ਸਮਝਾ ਰਹੇ ਨੇ? ਹਾਜ਼ਰਾ ਹਜ਼ੂਰ ਖੁਦਾਏ, ਪਰਮਾਤਮਾ ਹਰ ਥਾਂ ਹਾਜ਼ਰ ਨਾਜ਼ਰ ਹੈ, ਸਰਵ ਵਿਆਪਕ ਹੈ। ਤੇ ਪਰਮਾਤਮਾ ਕਿਵੇਂ ਤੁਹਾਨੂੰ ਮਿਲਦਾ ਹੈ? ਤੇ ਪਰਮਾਤਮਾ ਹੋਰ ਕਿਤੇ ਨਹੀਂ, ਤੁਹਾਡੇ ਅੰਦਰ ਹੀ ਹੈ। ਪਰਮਾਤਮਾ ਕਦੋਂ ਮਿਲਦਾ ਹੈ? ਜੋ ਤੁਹਾਡਾ ਤੁਸੀਂ ਆਪਣਾ ਮਾਰ ਲੈਂਦੇ ਹੋ। ਆਪਣਾ ਮਾਰ ਲੈਂਦੇ ਹੋ, ਏਦਾਂ ਨਹੀਂ ਵੀ ਕਿਸੇ ਨੂੰ ਆਪਣਾ ਆਪਣਾ ਕੋਈ ਪਿਆਰਾ ਮਿੱਤਰ ਮਾਰ ਦੇਣਾ। ਆਪਣਾ ਆਪ ਮਾਰ ਲੈਣਾ ਮਤਲਬ ਮੈਂ ਨੂੰ ਖਤਮ ਕਰ ਲੈਣਾ, ਆਪਣੀ ਹਉਮੈ ਨੂੰ ਖਤਮ ਕਰ ਲੈਣਾ, ਈਗੋ ਨੂੰ ਖਤਮ ਕਰ ਲੈਣਾ, ਉਸ ਨੂੰ ਕਹਿੰਦੇ ਆ ਮੈਂ ਖਤਮ ਕਰ ਲੈਣਾ, ਆਪਾ ਆਪ ਮਾਰ ਲੈਣਾ। ਇਸ ਵਿੱਚ ਸੰਤ ਸਿੰਘ ਮਸਕੀਨ ਜੀ ਕਹਿ ਰਹੇ ਨੇ ਹਾਜ਼ਰਾ ਖੁਦਾਏ ਦੇ ਵਿੱਚ ਪਰਮਾਤਮਾ ਕੋਈ ਇੱਕ ਥਾਂ ਦਾ ਮੁਹਤਾਜ ਨਹੀਂ, ਇੱਕ ਥਾਂ ਦੇ ਵਿੱਚ ਸੀਮਿਤ ਨਹੀਂ ਕਿ ਇਹ ਗੁਰਦੁਆਰੇ, ਗਿਰਜਾ ਘਰਾਂ ਦੇ ਵਿੱਚ ਜਾਂ ਫਿਰ ਮਸਜਿਦਾਂ ਵਿੱਚ ਮਿਲੂਗਾ। ਪਰਮਾਤਮਾ ਤਾਂ ਸਰਵ ਵਿਆਪਕ ਆ, ਹਰ ਥਾਂ ਹੈ। ਪਰ ਇਹ ਪਰਮਾਤਮਾ ਨੂੰ ਤੁਸੀਂ ਆਪਣੇ ਵਿੱਚ ਕਿੱਦਾਂ ਲੱਭਣਾ, ਇਹ ਚੀਜ਼ ਕਿਵੇਂ ਸੰਤ ਸਿੰਘ ਮਸਕੀਨ ਜੀ ਆਪਾਂ ਨੂੰ ਸਮਝਾ ਰਹੇ ਨੇ। ਸੰਤ ਸਿੰਘ ਮਸਕੀਨ ਜੀ ਕਹਿ ਰਹੇ ਨੇ ਕਿ ਬੀਜ ਬੋਣਾ ਜ਼ਰੂਰੀ ਆ। ਬੀਜ ਕਿੱਦਾਂ ਦਾ ਵੀ ਹੋ ਸਕਦਾ, ਉਹ ਬੀਜ ਕੀ ਹੈ ਤੇ ਕਿਹੜਾ ਬੀਜ ਬੀਣਾ ਬਹੁਤ ਜ਼ਰੂਰੀ ਆ। ਉਹ ਬੀਜ ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਦੇ ਹੋ, ਨਾਮ ਜਪਦੇ ਹੋ, ਕੁਛ ਵੀ ਕਰਦੇ ਹੋ, ਉਹ ਬੀਜ ਹੈ ਇੱਕ ਤਰ੍ਹਾਂ ਦਾ, ਜਿਹਨੂੰ ਆਪਾਂ ਕਰਮ ਕਾਂਡ ਕਹਿ ਦਿੰਦੇ ਹਾਂ। ਇਹ ਵੀ ਕਰਮ ਕਾਂਡਾਂ ਦੇ ਵਿੱਚ ਹੈ। ਕਈ ਲੋਕ ਕਹਿਣਗੇ ਕਰਮ ਕਾਂਡਾਂ ਤੋਂ ਤਾਂ ਮਹਾਰਾਜ ਨੇ ਦੂਰ ਰੱਖਿਆ, ਪਰ ਇੱਥੋਂ ਹੀ ਉੱਥੇ ਤੱਕ ਪਹੁੰਚਦਾ ਬੰਦਾ। ਜਿਵੇਂ ਕਈ ਲੋਕ ਕਹਿੰਦੇ ਨੇ ਵੀ ਤੁਸੀਂ ਮਾਲਾ ਕਾਹਤੇ ਜਪਦੇ ਹੋ, ਮਾਲਾ ਕਾਹਤੇ ਜਪਦੇ ਹੋ, ਇਹ ਤਾਂ ਹਿੰਦੂਆਂ ਵਾਲਾ ਕੰਮ ਆ। ਪਰ ਇਹ ਮਾਲਾ ਤੋਂ ਹੀ ਸ਼ੁਰੂ ਹੁੰਦਾ, ਫਿਰ ਜਾ ਕੇ ਤੇ ਉਹ ਅਵਸਥਾ ਬਣਦੀ ਆ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਤੇ ਹਾਜ਼ਰਾ ਹਜ਼ੂਰ ਖੁਦਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਕਹਿ ਰਹੇ ਨੇ ਵੀ ਮਹਾਰਾਜ ਕਹਿ ਰਹੇ ਨੇ ਪਰਮਾਤਮਾ ਹਰ ਥਾਂ ਹੈ, ਇਬੈ ਬੀਠਲ ਉੱਬੈ ਬੀਠਲ, ਬੀਠਲ ਬਿਨਾਂ ਸੰਸਾਰ ਨਹੀਂ। ਪਰਮਾਤਮਾ ਇੱਥੇ ਵੀ ਹੈ, ਉੱਥੇ ਵੀ ਹੈ, ਹਰ ਥਾਂ ਤੇ ਹੈ। ਜਿਵੇਂ ਮਹਾਰਾਜ ਕਹਿ ਰਹੇ ਨੇ ਘਟ ਘਟ ਮੈਂ ਹਰ ਜੂ ਬਸੈ, ਹਰ ਥਾਂ ਦੇ ਵਿੱਚ ਹਰ ਚੀਜ਼ ਦੇ ਵਿੱਚ ਪਰਮਾਤਮਾ ਹੈ। ਤੇ ਪਰਮਾਤਮਾ ਤੁਸੀਂ ਆਪਣੇ ਅੰਦਰ ਕਿਵੇਂ ਪਾਲਣਾ?
ਇਹ ਹੁਣ ਮਹਾਰਾਜ ਕਹਿੰਦੇ ਰਹੇ ਨੇ, ਜੇ ਇਦਾਂ ਹੀ ਇਕੱਲੇ ਗੁਰਦੁਆਰਾ ਸਾਹਿਬ ਤੱਕ ਪਹੁੰਚ ਕੇ ਇੰਨਾ ਕੁ ਹੀ ਸੀਮਤ ਰਹਿ ਗਏ ਤੁਸੀਂ, ਕਰਮ ਕਾਂਡਾਂ ਤੱਕ ਹੀ ਸੀਮਤ ਰਹਿ ਗਏ, ਫੇਰ ਤਾਂ ਜੋ ਗੁਰਦੁਆਰਾ ਸਾਹਿਬ ਵਿੱਚ ਗ੍ਰੰਥੀ ਸਿੰਘ ਨੇ, ਮੌਲਵੀ ਨੇ ਮਸਜਿਦਾਂ ਵਿੱਚ ਹੈ ਤੇ ਪਾਸਟਰਸ ਨੇ, ਫਾਦਰਸ ਨੇ ਜਿਹੜੇ ਗਿਰਜਾ ਘਰਾਂ ਦੇ ਵਿੱਚ, ਉਹ ਤਾਂ ਫਿਰ ਬ੍ਰਹਮ ਆਪ ਹੀ ਹੋ ਗਏ। ਤਾਂ ਆਪਾਂ ਸਿਰਫ ਬਾਣੀ ਨੂੰ ਕੱਲਾ ਤਨੋਂ ਨਹੀਂ ਜਪਣਾ, ਮਨੋਂ ਵੀ ਜਪਣਾ। ਤੁਹਾਡਾ ਮਨ ਵੀ ਇਸ ਵਿੱਚ ਸ਼ਾਮਲ ਹੋਣਾ ਚਾਹੀਦਾ, ਧਿਆਨ ਇਹਦੇ ਵਿੱਚ ਹੋਣਾ ਚਾਹੀਦਾ, ਫਿਰ ਜਾ ਕੇ ਆ। ਹੁਣ ਕਿਵੇਂ ਤੁਹਾਨੂੰ ਪਤਾ ਲੱਗਦਾ ਵੀ ਇਸ ਤੁਸੀਂ ਰਾਹ ਤੇ ਤੁਰ ਪਏ ਹੋ? ਤੁਹਾਨੂੰ ਹੌਲੀ ਹੌਲੀ ਸਮਝ ਆਉਣ ਲੱਗ ਪੈਂਦੀ ਆ ਵੀ ਕਿਹੜੀ ਚੀਜ਼ ਕਿਹੜੀ ਸਹੀ ਆ, ਕਿਹੜੀ ਨਹੀਂ, ਕਿਹੜਾ ਬੰਦਾ ਕੀ ਬੋਲ ਰਿਹਾ, ਤੁਹਾਨੂੰ ਪਤਾ ਲੱਗ ਜਾਣਾ ਵੀ ਕਿਹਦੇ ਨਾਲ ਤੁਸੀਂ ਗੱਲ ਕਰਨੀ ਕਿ ਕਿਹਦੇ ਨਾਲ ਨਹੀਂ ਕਰਨੀ। ਸੰਤ ਸਿੰਘ ਮਸਕੀਨ ਜੀ ਕਹਿ ਰਹੇ ਨੇ ਇਸ ਹਾਜ਼ਰਾ ਹਜ਼ੂਰ ਕਿਤਾਬ ਦੇ ਵਿੱਚ ਵੀ ਆਪਣਾ ਆਪ ਕਿੱਦਾਂ, ਮੈਂ ਕਿੱਦਾਂ ਖਤਮ ਕਰਨੀ ਆ, ਵੀ ਪਹਿਲਾਂ ਤਾਂ ਤੁਹਾਨੂੰ ਕਿੰਨੀਆਂ ਚੀਜ਼ਾਂ ਦੇ ਵਿੱਚ ਸਵਾਦ ਆਉਂਦਾ ਵੀ ਅਸੀਂ ਇੱਥੇ ਘੁੰਮਣ ਚੱਲ ਜਾਈਏ, ਹੈਂ, ਤੇ ਅਸੀਂ ਆਹ ਵਿਆਹ 'ਚ ਜਾਣਾ ਆ, ਕਿੱਦਾਂ ਕਿਵੇਂ ਕਰੀਏ, ਕੀ ਕਰੀਏ, ਅਸੀਂ ਇਹ ਅੱਜ ਇਹ ਵਾਲੀ ਸਬਜ਼ੀ ਖਾਣੀ ਆ, ਇਹਦੇ ਵਿੱਚ ਬੜਾ ਸਵਾਦ ਆਉਂਦਾ, ਇਹ ਬੜੀ ਸਵਾਦ ਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਪਰਮਾਤਮਾ ਕਹਿੰਦਾ ਵੀ ਤੁਸੀਂ ਆਨੰਦ ਆਨੰਦ ਸਾਰਿਆਂ ਨੂੰ ਕਹੀ ਜਾਂਦਾ ਵੀ ਇਹ 'ਚ ਵੀ ਆਨੰਦ ਆ, ਇਹਦੇ ਵਿੱਚ ਵੀ ਆਨੰਦ ਆ, ਇਹਦੇ ਵਿੱਚ ਆਨੰਦ ਆ। ਆਨੰਦ ਤਾਂ ਉਦੋਂ ਪਤਾ ਲੱਗਿਆ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੋਈ, ਜਦੋਂ ਪਰਮਾਤਮਾ ਨੇ ਦੱਸਿਆ ਵੀ ਆਨੰਦ ਹੈ ਕੀ। ਜਿਹੜਾ ਤੁਸੀਂ ਆਨੰਦ ਕਹਿ ਰਹੇ ਹੋ ਤਾਂ ਕੁਛ ਚੀਜ਼ ਦਾ, ਕੁਛ ਸਮੇਂ ਦਾ ਮੁਹਤਾਜ ਆ, ਪਰ ਜਿਹੜਾ ਤੁਹਾਡੇ ਮਨ ਦੀ ਅਵਸਥਾ ਦਾ ਆਨੰਦ ਆ, ਉਹ ਤੁਹਾਡਾ ਹਰ ਸਮੇਂ ਵੇਲੇ ਦਾ, ਹਰ ਸਮੇਂ, ਹਰ ਟਾਈਮ ਦਾ ਤੁਹਾਡੇ ਉਹ ਇੱਕ ਮੁਹਤਾਜ ਨਹੀਂ ਹੈਗਾ ਤੇ ਹਮੇਸ਼ਾ ਤੁਹਾਡੇ ਨਾਲ ਰਹਿੰਦਾ, ਉਹ ਆਨੰਦ 'ਚ ਹੀ ਰਹਿੰਦਾ ਫਿਰ। ਆਨੰਦ ਗੁਰ ਤੇ ਜਾਣਿਆ, ਪਤਾ ਲੱਗਿਆ ਆਨੰਦ ਹੈ ਕੀ। ਤੇ ਜਿਹੜਾ ਆਪਾਂ ਕਹਿ ਦਿੰਦੇ ਆ ਨਾ ਵੀ ਮੇਰਾ ਮਨ ਨਹੀਂ ਮੰਨਦਾ ਵੀ ਇਹ ਚੀਜ਼ ਕਰਾਂ, ਮੇਰਾ ਮਨ ਨਹੀਂ ਮੰਨਦਾ ਇਹ ਚੀਜ਼ ਕਰਾਂ, ਤੇ ਪਰਮਾਤਮਾ ਕੀ ਕਹਿ ਰਹੇ ਨੇ? ਮਹਾਰਾਜ ਕਹਿ ਰਹੇ ਨੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਸੰਤ ਸਿੰਘ ਮਸਕੀਨ ਜੀ ਕਹਿ ਰਹੇ ਨੇ ਕਿ ਮੈਨੂੰ ਐਸੇ ਐਸੇ ਲੋਕ ਮਿਲੇ ਜਿਹੜੇ ਮੈਨੂੰ ਆ ਕੇ ਕਹਿ ਰਹੇ ਨੇ ਪਰਮਾਤਮਾ ਕਿੱਥੇ ਕਹਿ ਰਿਹਾ ਵੀ ਤੁਸੀਂ ਮੇਰਾ ਨਾਮ ਜਪੋ। ਤੇ ਸੰਤ ਸਿੰਘ ਮਸਕੀਨ ਜੀ ਕਹਿ ਰਹੇ ਨੇ, ਮੈਂ ਉਹਨਾਂ ਨੂੰ ਕਿਹਾ, ਤੁਸੀਂ ਵੀ ਜੋ ਉਹਨਾਂ ਨੂੰ ਕਹਿ ਸਕਦੇ ਹੋ, ਕੀ ਕਹਿਣਾ? ਆਇਓ ਸੁਣਨ ਪੜਨ ਕੋ ਬਾਣੀ, ਬਾਣੀ 'ਚ ਲਿਖਿਆ ਹੈ, ਇਹ ਸੁਣਨ ਪੜਨ ਨੂੰ ਆਇਆ ਤੂੰ ਇੱਥੇ ਬਾਣੀ। ਇਹ ਸੰਤ ਸਿੰਘ ਮਸਕੀਨ ਜੀ ਕਹਿ ਰਹੇ ਨੇ ਵੀ ਏਦਾਂ ਉਸ ਨੂੰ ਮੈਂ ਜਵਾਬ ਦਿੱਤਾ। ਫਿਰ ਕਹਿ ਰਹੇ ਇੱਕ ਦੋ ਤਰ੍ਹਾਂ ਦੀ ਅਵਸਥਾ ਹੋ ਜਾਂਦੀ ਆ। ਪਹਿਲਾ ਇੱਕ ਤੁਹਾਨੂੰ ਜਦੋਂ ਤੁਹਾਡਾ ਆਪਾ ਮੈਂ ਮਰ ਜਾਂਦਾ, ਤੁਹਾਨੂੰ ਆਪਣੇ ਵਿੱਚ ਹੀ ਪਰਮਾਤਮਾ ਦਾ ਪ੍ਰਕਾਸ਼ ਹੋ ਜਾਂਦਾ, ਪਤਾ ਲੱਗਦਾ ਵੀ ਪਰਮਾਤਮਾ ਕੀ ਹੈ, ਤੇ ਤੁਹਾਨੂੰ ਪਤਾ ਲੱਗਦਾ ਮੇਰੇ ਅੰਦਰ ਹੀ ਨੌ ਖੰਡ ਪ੍ਰਿਥਵੀ ਹੈ। ਜੋ ਬ੍ਰਹਮੰਡੈ ਸੋਈ ਪਿੰਡੈ।
ਫਿਰ ਇੱਕ ਥਾਂ ਤੇ ਇਦਾਂ ਵੀ ਹੋ ਜਾਂਦਾ ਤੁਹਾਡੇ ਨਾਲ, ਜਦੋਂ ਤੁਸੀਂ ਉਸ ਲੈਵਲ ਤੇ ਪਹੁੰਚ ਜਾਂਦੇ ਹੋ, ਉਸ ਥਾਂ ਤੇ ਪਹੁੰਚ ਜਾਂਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਆ ਘਟ ਘਟ ਮਹਿ ਹਰਿ ਜੂ ਵਸੈ, ਵੀ ਸਾਰੇ ਪਾਸੇ ਪ੍ਰਮਾਤਮਾ ਹੀ ਆ। ਜਿਹੜਾ ਤੁਸੀਂ ਦੇਖਦੇ ਹੋ ਵਾਹਿਗੁਰੂ ਵਾਹਿਗੁਰੂ ਹੀ ਆ, ਫਿਰ ਦਿਖਦਾ ਵੀ ਇਹ ਵੀ ਵਾਹਿਗੁਰੂ ਹੀ ਆ, ਫਿਰ ਉਹਨੂੰ ਵਾਹਿਗੁਰੂ ਕਹਿ ਕੇ ਵੀ ਸੱਦਦੇ ਹੋ ਤੁਸੀਂ। ਫਿਰ ਤਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾਣ ਦੀ ਵੀ ਲੋੜ ਨਹੀਂ, ਫਿਰ ਤਾਂ ਨਿਤਨੇਮ ਕਰਨ ਦੀ ਵੀ ਲੋੜ ਨਹੀਂ। ਹੁਣ ਇਹ ਏਦਾਂ ਨਾ ਸਮਝਿਓ ਵੀ ਗੁਰਦੁਆਰਾ ਸਾਹਿਬ ਜਾਣ ਦੀ ਵੀ ਲੋੜ ਨਹੀਂ ਤਾਂ ਛੱਡ ਦਈਏ, ਹੁਣ ਵੀ ਨਾ ਜਾਈਏ। ਮਹਾਰਾਜ ਕਹਿ ਰਹੇ ਨੇ ਗੁਰਦੁਆਰੇ ਹੋਏ ਸੋਝੀ ਪਾਇਸੇ। ਗੁਰਦੁਆਰਾ ਜਾ ਕੇ ਪਤਾ ਲੱਗਦਾ, ਉਹ ਅਕਲ ਆਉਂਦੀ ਹੈ ਗੁਰਦੁਆਰਾ ਜਾ ਕੇ ਵੀ ਕਿਵੇਂ ਸੋਝੀ, ਕਿਵੇਂ ਪਤਾ ਲੱਗਦਾ ਵੀ ਕਿਹੜੀ ਚੀਜ਼ ਕਿੱਦਾਂ ਆ। ਪਰਮਾਤਮਾ ਮਹਾਰਾਜ ਦੱਸਦੇ ਨੇ ਵੀ ਕਿਹੜੀ ਚੀਜ਼ ਕਿੱਦਾਂ ਹੈ। ਹਾਂਜੀ, ਪਰ ਜਿਹੜੀ ਤੁਹਾਨੂੰ ਉਸ ਗੱਲ ਦੀ, ਉਸ ਅਵਸਥਾ ਦੀ ਗੱਲ ਦੱਸਦਾ, ਜੋ ਤੁਹਾਨੂੰ ਪਤਾ ਲੱਗ ਜਾਣਾ ਘਟ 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 ਮਹਿ ਹਰਿ ਜੂ ਵਸੈ, ਏਭੈ ਬਿਠਲ ਉਭੈ ਬਿਠਲ ਬਿਠਲ ਬਿਨਾ ਸੰਸਾਰ ਨਹੀਂ, ਸਾਰੇ ਪਾਸੇ ਪ੍ਰਮਾਤਮਾ ਹੀ ਹੈ। ਫਿਰ ਕੀ ਉਸ ਸਿਚੁਏਸ਼ਨ ਕਿਹੜੀ ਹੋ ਜਾਂਦੀ ਹੈ? ਦੇਹੀ ਮਹਿ ਜਦ ਮਨ ਮੌਲਾਨਾ ਸਹਿਜ ਨਿਵਾਜ ਗੁਜ਼ਾਰੇ। ਤੇ ਜਿੱਥੇ ਤੁਸੀਂ ਬੈਠੇ ਹੋ ਉੱਥੇ ਹੀ ਤੁਹਾਡੇ ਅੰਦਰ ਹੀ ਸਿਮਰਨ, ਉੱਥੇ ਤੁਹਾਡੇ ਅੰਦਰ ਹੀ ਕਲਮਾ, ਨਮਾਜ਼ਾਂ, ਤੁਹਾਡੇ ਅੰਦਰ ਹੀ ਪ੍ਰੇਅਰ ਚੱਲਦੀਆਂ, ਸਾਰਾ ਕੁਝ ਚੱਲਦਾ ਅੰਦਰ ਤੁਹਾਡੇ। ਹਰ ਥਾਂ ਹਰ ਵੇਲੇ ਤੁਹਾਡੇ ਅੰਦਰ ਨਾਮ ਸਿਮਰਨ ਚੱਲ ਪੈਂਦਾ। ਪਰ ਹਾਂਜੀ, ਜਿਹੜੇ ਕਹਿੰਦੇ ਨੇ ਵੀ ਆਹ ਮਾਲਾ ਜਪਣੀ ਇੱਕ ਕਰਮ ਕਾਂਡ ਆ, ਮਹਾਰਾਜ ਨੇ ਇਸ ਤੋਂ ਦੂਰ ਰੱਖਿਆ। ਪਰ ਕਿਵੇਂ ਸੰਤ ਸਿੰਘ ਮਸਕੀਨ ਜੀ ਇਸ ਕਿਤਾਬ ਦੇ ਵਿੱਚ ਸਮਝਾ ਰਹੇ ਨੇ ਵੀ ਮਹਾਰਾਜ ਕੀ ਕਹਿ ਰਹੇ ਨੇ। ਮਹਾਰਾਜ ਕਹਿ ਰਹੇ ਨੇ ਵੀ ਇਸ ਚੀਜ਼ ਜੋ ਕਰਮ ਕਾਂਡਾਂ ਤੱਕ ਹੀ ਸੀਮਤ ਨਹੀਂ ਰਹਿਣਾ। ਹੁਣ ਜਿਵੇਂ ਸੰਤ ਸਿੰਘ ਮਸਕੀਨ ਜੀ ਸਭ ਤੋਂ ਪਹਿਲਾਂ ਕਹਿੰਦਾ ਤੁਹਾਨੂੰ ਸਮਝਾ ਰਿਹਾ ਸੀ ਮੈਂ ਵੀ ਮਹਾਰਾਜ ਕਹਿ ਰਹੇ ਨੇ ਵੀ ਬੀਜ ਬੋਣਾ ਬਹੁਤ ਜ਼ਰੂਰੀ ਆ। ਬੀਜ ਬੋਓਗੇ ਫੇਰ ਹੀ ਅੱਗੇ ਵਧੋਗੇ। ਜੇ ਬੀਜ ਨਹੀਂ ਬੋਇਆ ਤੁਹਾਨੂੰ ਦਰਖਤ ਕਿੱਥੇ ਵਧਣਾ, ਫਲ ਕਿੱਦਾਂ ਮਿਲਣੇ? ਹੁਣ ਮਾਲਾ ਜੇ ਤੁਸੀਂ ਕਰਮ ਕਾਂਡ ਕਹਿ ਰਹੇ ਹੋ, ਇੱਥੋਂ ਹੀ ਸਟਾਰਟਿੰਗ ਹੋਣੀ ਆ, ਇੱਥੋਂ ਹੀ ਸਟਾਰਟਅਪ ਆ, ਫੇਰ ਕਿਤੇ ਜਾ ਕੇ ਤੁਸੀਂ ਪਹੁੰਚਣਾ ਆ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਫਿਰ ਤੁਹਾਡੇ ਹਰ ਵੇਲੇ ਰਾਮ ਤੁਹਾਡੀ ਰਸਨਾ ਤੇ ਰਹਿਣਾ, ਪ੍ਰਮਾਤਮਾ ਤੁਹਾਡੀ ਰਸਨਾ ਤੇ ਰਹਿਣਾ, ਤੁਹਾਡੇ ਮਨ 'ਚ ਉਹੀ ਬੋਲਣਾ, ਤੁਸੀਂ ਮਨ 'ਚ ਉਹੀ ਚੱਲਣਾ ਤੁਹਾਡੇ ਵੀ ਪਰਮਾਤਮਾ ਹੈ ਕੀ। ਹੁਣ ਹਾਜ਼ਰਾ ਹਜ਼ੂਰ ਖੁਦਾਏ ਇੱਕ ਐਸੀ ਕਿਤਾਬ ਆ ਜੋ ਤੁਹਾਨੂੰ ਦੱਸਦੀ ਹੈ ਵੀ ਪ੍ਰਮਾਤਮਾ ਤੁਹਾਡੇ ਅੰਦਰ ਹੀ ਹੈ, ਕਿਤੇ ਹੋਰ ਨਹੀਂ ਹੈਗਾ। ਹਾਜ਼ਰਾ ਹਜ਼ੂਰ ਖੁਦਾਏ, ਹਾਜ਼ਰ ਨਾਜ਼ਰ ਪ੍ਰਮਾਤਮਾ ਹੈ। ਸਿਰਫ ਇੱਕ ਤੁਹਾਡੀ ਫੀਲ ਦੀ ਕਮੀ ਹੈ, ਮਹਿਸੂਸ। ਜਦੋਂ ਤੁਹਾਨੂੰ ਫੀਲ ਹੋਣ ਲੱਗ ਪਿਆ, ਪਤਾ ਲੱਗਣ ਲੱਗ ਪਿਆ ਵੀ ਪ੍ਰਮਾਤਮਾ ਹੈ ਕੀ, ਫੇਰ ਤਾਂ ਤੁਹਾਡੇ ਤੇ ਤੁਹਾਡੇ ਪ੍ਰਮਾਤਮਾ ਦੇ ਵਿੱਚ ਜਿੰਨਾ ਪਿਆਰ ਆ ਉਹ ਤੁਹਾਡੇ ਤੋਂ ਬਾਅਦ ਹੋਰ ਕੋਈ ਨਹੀਂ ਦੱਸ ਸਕਦਾ ਵੀ ਤੁਹਾਡੇ 'ਚ ਕਿੰਨਾ ਪਿਆਰ ਆ, ਤੇ ਨਾ ਹੀ ਕਿਸੇ ਨੂੰ ਪਤਾ ਲੱਗਣਾ ਵੀ ਤੁਹਾਡੇ 'ਚ ਕਿੰਨਾ ਕੁ ਪਿਆਰ ਆ।
ਫਿਰ ਤਾਂ ਸਮਾਂ ਐਸਾ ਆ ਜਾਂਦਾ ਆ ਜਦੋਂ ਇੰਨਾ ਕੁ ਪਿਆਰ ਹੋ ਜਾਂਦਾ, ਫਿਰ ਕਹਿੰਦੇ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਫਿਰ ਤੁਸੀਂ ਕਹਿੰਦੇ ਹੋ ਰਾਜ ਵੀ ਨਹੀਂ ਚਾਹੀਦਾ, ਮੁਕਤੀ ਵੀ ਨਹੀਂ ਚਾਹੀਦੀ, ਮੈਨੂੰ ਸਿਰਫ ਆਪਣੇ ਚਰਨਾਂ 'ਚ ਹੀ ਬਿਠਾਈ ਰੱਖ, ਬਸ ਏਦਾਂ ਹੀ ਪਿਆਰ ਕਰੀ ਰੱਖ। ਇਹ ਚੀਜ਼ ਏਦਾਂ ਸਮਝਾਉਂਦੇ ਆ ਵੀ ਹਾਜ਼ਰਾ ਹਜ਼ੂਰ ਖੁਦਾਏ ਹੈ ਕੀ। ਕੀ ਪਤਾ ਲੱਗਦਾ ਤੁਹਾਨੂੰ ਵੀ ਹਾਜ਼ਰਾ ਹਜ਼ੂਰ ਖੁਦਾਏ ਇਸ ਕਿਤਾਬ ਦੇ ਵਿੱਚ ਕੀ ਲਿਖਿਆ ਕੀ ਨਹੀਂ, ਉਹ ਕਿਵੇਂ ਪਤਾ ਲੱਗੂਗਾ? ਜੇ ਤੁਸੀਂ, ਹਾਂਜੀ, ਜੇ ਤੁਹਾਡੇ ਮਨ ਦੇ ਵਿੱਚ ਜ਼ਿਆਦਾ ਚਾਹਤ ਆ ਵੀ ਪੂਰਾ ਵਿਸਥਾਰ ਦੇ ਵਿੱਚ ਤੁਸੀਂ ਸਮਝਣਾ ਹੈ ਹਾਜ਼ਰਾ ਹਜ਼ੂਰ ਹੈ ਕੀ, ਫਿਰ ਮੈਂ ਤੁਹਾਨੂੰ ਕਹੂੰਗਾ, ਮੈਂ ਰੈਕਮੈਂਡ ਕਰੂੰਗਾ, you should buy this book, you should buy this book. ਫਿਰ ਤੁਹਾਨੂੰ ਪਤਾ ਲੱਗੂਗਾ what's the spirituality, what's the religion, and what's the lessons of Guru Nanak Dev Ji and what Gurbani teach you, right? So I always recommend be spiritual because you don't know, we don't know whenever, what time you will need this thing. ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਆਪਣੇ ਆਪ 'ਚ ਇੱਕ ਇਕੱਲਾ ਹੈਗਾ, ਤੇ ਜੇ ਬਾਣੀ ਤੁਹਾਡੇ ਨਾਲ ਆ, ਸਾਥ ਦੇ ਰਹੀ ਆ, ਹਾਜ਼ਰਾ ਹਜ਼ੂਰ ਖੁਦਾਏ, ਹਾਜ਼ਰ ਨਾਜ਼ਰ ਤੁਹਾਡੇ ਨਾਲ ਪ੍ਰਮਾਤਮਾ ਆ, ਫੇਰ ਤਾਂ ਤੁਸੀਂ ਨਹੀਂ ਇਕੱਲੇ, ਫੇਰ ਤਾਂ ਹਰ ਸਮੇਂ ਚੜ੍ਹਦੀ ਕਲਾ ਹੀ ਆ, ਫੇਰ ਤਾਂ ਕਿੱਦਾਂ ਸਿੰਘ ਚੜ੍ਹਦੀ ਕਲਾ ਹੀ ਆ। ਇਹ ਸੀਗੀ ਸਾਡੀ ਅੱਜ ਦੀ ਕਿਤਾਬ ਹਾਜ਼ਰਾ ਹਜ਼ੂਰ ਖੁਦਾਏ। ਮੈਂ ਤੁਹਾਨੂੰ ਕਹੂੰਗਾ ਜਰੂਰ ਇਹ ਪੜ੍ਹਿਓ। ਇਹ ਕਿਤਾਬ ਮੇਰੀ ਇਹ ਜ਼ਿੰਦਗੀ ਦੀ ਸੈਕਿੰਡ ਕਿਤਾਬ ਸੀ। So thank you for watching our video and have a good one. Sat Sri ਅਕਾਲ ਜੀ।